ਮੌਕਾ ਜੀ ਭਗਵਾਨ ਵਾਲਮੀਕੀ ਦਾ ਪ੍ਰਗਟ ਦਿਵਸ ਮਨਾ ਰਹੇ ਹਾਂ ਜੀ। ਡਾਕਟਰ ਅੰਬੇਦਕਰ ਕਲੋਨੀ ਦੇ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸ਼ਹਿਰ ਵਾਸੀ ਨੂੰ ਅ, ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈਆਂ ਜੀ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਸ਼ੁਭ ਮੌਕੇ ਤੇ?
ਸਾਰਿਆਂ ਨੂੰ ਜੈ ਵਾਲਮੀਕੀ ਜੀ। ਅੱਜ ਇਸ ਪਾਵਨ ਪਵਿੱਤਰ ਪ੍ਰਗਟ ਦਿਵਸ ਤੇ ਪਰਮ ਪਿਤਾ ਪਰਮਾਤਮਾ ਅਜਰ ਅਮਰ ਤ੍ਰਿਕਾਲਦਰਸ਼ੀ ਮਾਤਾ ਸੀਤਾ ਰਕਸ਼ਾ ਲਵ ਕੁਸ਼ ਪਾਲਕ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਦੇ ਪਾਵਨ ਪ੍ਰਗਟ ਦਿਵਸ ਦੀ ਪੂਰੇ ਸ਼ਹਿਰ ਨਿਵਾਸੀਆਂ ਨੂੰ, ਪੂਰੇ ਦੇਸ਼ ਨਿਵਾਸੀਆਂ ਨੂੰ ਮੁਬਾਰਕ ਦਿੰਦਾ ਤੇ ਨਾਲ ਹੀ ਇਹ ਕਾਮਨਾ ਕਰਦਾ ਇਹ ਦਿਨ ਸਭ ਲਈ ਖੁਸ਼ੀਆਂ ਭਰਾ ਹੋਵੇ। ਜੈ ਵਾਲਮੀਕੀ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜੈ ਵਾਲਮੀਕੀ ਜੀ। ਸਾਰੇ ਮੈਂ ਆਪਣੇ ਪਰਿਵਾਰ ਔਰ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇ ਰਿਹਾ।
ਹਾਂਜੀ ਕਿਸ਼ਨ ਜੀ।
ਅੱਜ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਨਾਲ ਸੰਬੰਧਿਤ ਜੋ ਲੜੀਵਾਰ ਨਗਰ ਕੀਰਤਨ, ਸ਼ੋਭਾ ਯਾਤਰਾ ਤੇ ਅ, ਪ੍ਰਗਟ ਦਿਵਸ ਮਨਾਉਣ ਸੰਬੰਧੀ ਅਲੱਗ-ਅਲੱਗ ਮੁਹੱਲਿਆਂ ਵਿੱਚ ਅ, ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਉਸੇ ਕੜੀ ਤਹਿਤ ਉਸੇ ਕੜੀ ਨਾਲ ਜੁੜਦੇ ਹੋਏ ਅੱਜ ਅੰਬੇਡਕਰ ਕਲੋਨੀ ਦੇ ਸਾਥੀਆਂ ਵੱਲੋਂ, ਅ, ਸਾਥੀ ਹਰਪਾਲ ਸਿੰਘ ਜੀ ਦੀ ਅਗਵਾਈ ਵਿੱਚ ਵੀ ਮੁਹੱਲਾ ਨਿਵਾਸੀਆਂ ਵੱਲੋਂ ਅੱਜ ਜੋ ਨਗਰ ਕੀਰਤਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਉਹਦੇ ਵਿੱਚ ਸਾਡੇ ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਰਕੇਸ਼ ਕੁਮਾਰ ਬਾਲੂ ਜੀ, ਉਹਨਾਂ ਦੇ ਨਾਲ ਸਾਡੇ ਅ, ਧੂਣਾ ਸਾਹਿਬ ਟਰਸਟ ਤੋਂ ਚੇਅਰਮੈਨ ਅ, ਰਣਜੀਵ ਕੁਮਾਰ ਮੋਨੀ ਜੀ ਤੇ ਜਸ- ਜਸਵੀਰ ਜਸਵੀਰ ਸਿੰਘ ਸ਼ੀਲ ਜੀ, ਸਾਡੇ ਸਾਥੀ ਸਾਡੇ ਨਾਲ ਪਹੁੰਚੇ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਮੁੱਚੇ ਭਾਈਚਾਰੇ ਨੂੰ ਇਸ ਪ੍ਰੋਗਰਾਮ ਦੀ ਬਹੁਤ ਬਹੁਤ ਲੱਖ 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 ਮੁਬਾਰਕਾਂ ਦਿੰਦੇ ਹਾਂ।
ਮਰਨ ਤੋਂ ਬਾਅਦ ਬੰਦਾ ਕਹਿੰਦਾ ਵੀ ਲੋ ਵੀ ਸਾਰਾ ਕੁਝ ਸੁਪਨਾ ਹੀ ਸੀਗਾ। ਜੀਤੇ ਜੀ ਜੇ ਮੋਕਸ਼ ਪ੍ਰਾਪਤ ਕਰਨਾ ਤਾਂ ਆਪਣੇ ਬੱਚੇ
ਸੋ ਨਿਰਭੈ।
ਭਗਵਾਨ ਮਹਾਰਾਜ ਕੀ ਜੈ।
ਗਲੀ ਗਲੀ ਸੇ ਆਈ ਆਵਾਜ਼, ਗਲੀ ਗਲੀ ਸੇ ਆਈ ਆਵਾਜ਼।
ਜੈ। ਵਾਲਮੀਕੀ ਜੈ।